अगर आपकी आयु अठारह वर्ष से कम है तो कृपया आगे ना बढ़ें। अगर आप हिंसा को स्वीकार नहीं करते हैं तो ये आपके लिए नहीं है। अगर आप कमजोर दिल के हैं तो इसे बिल्कुल भी ना देखें।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਮਿੱਤਰੋ? ਉਮੀਦ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤੇ ਆਪਾਂ ਅੱਜ ਰੋਮੀ ਠੱਗ ਬਾਰੇ ਗੱਲ ਕਰਨੀ ਆ, ਜੋ ਬਹੁਤ ਜ਼ਿਆਦਾ ਆਪਣੇ ਵਿਚਾਰ ਪੇਸ਼ ਕਰਦਾ ਤੇ ਸਿੰਪਥੀ ਭਾਲਦਾ। ਤੇ ਚੋਰੀ ਠੱਗੀ ਕਰਕੇ ਤਾਂ ਚੋਰ ਫਿਰ ਇੱਦਾਂ ਹੀ ਕਰਦੇ ਹੁੰਦੇ ਆ। ਤੇ ਆਪਾਂ ਦਿੰਦੇ ਹਾਂ ਇਹਨੂੰ ਅੱਜ ਫਿਰ ਡੱਕੂ ਦਾਣਾ। ਚਲੋ ਫਿਰ ਮਿੱਤਰੋ, ਕਰੀਏ ਵੀਡੀਓ ਸਟਾਰਟ।
चलिए शुरू करते हैं।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ
ਉਹ ਤੂੰ ਤਾਂ ਬੜੇ ਔਖੇ ਔਖੇ ਸਾਹ ਲੈ ਲੈ ਕੇ ਤੂੰ ਤਾਂ ਸਤਿ ਸ੍ਰੀ ਅਕਾਲ ਬੁਲਾਉਣਾ ਆ, ਨਾਲੇ ਭਾਗਵਾਨ ਤੈਨੂੰ ਪਿੱਛੇ ਕੀ ਕਹਿ ਰਹੀ ਆ? ਹੈਂ, ਬੜਾ ਟੇਢਾ ਟੇਢਾ ਉਹਦੀ ਗੱਲ ਸੁਣੀ ਜਾਂਦਾ, ਨਾਲੇ ਔਖੇ ਔਖੇ ਸਾਹ ਲੈ ਲੈ ਕੇ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਹੈਂ। ਮੈਨੂੰ ਤਾਂ ਲੱਗਦਾ ਤੂੰ ਭਰਜਾਈ ਤੋਂ ਡਰਿਆ ਪਿਆ, ਡਰਿਆ ਪਿਆ ਭਰਾਵਾ, ਮੈਨੂੰ ਲੱਗਦਾ ਤੂੰ ਰਖੇਲ ਤੋਂ ਡਰਿਆ ਪਿਆ ਆਪਣੀ ਤੋਂ।
ਨਹੀਂ, ਮੈਂ ਨਹੀਂ ਮੰਨਦਾ।
ਤੁਹਾਡੇ ਸਾਰੇ ਗੱਲਾਂ ਦਾ ਜਵਾਬ ਜਿਹੜਾ ਵਾ ਉਹ ਤੁਹਾਨੂੰ ਜ਼ਰੂਰ ਮਿਲੇਗਾ, ਕੋਈ ਚੱਕਰ ਨਹੀਂ।
ਰੋਮੀ ਠੱਗ ਜੀ ਕਦੋਂ ਮਿਲੇਗਾ, ਕਦੋਂ ਮਿਲੇਗਾ ਇਹ ਤੇ ਦੱਸੋ ਨਾ। ਸਾਰੇ ਵੇਟ ਕਰੀ ਜਾਂਦੇ ਆ ਅਸੀਂ, ਤੁਸੀਂ ਤਾਂ ਜਵਾਬ ਦਿੰਦੇ ਨਹੀਂ ਕੋਈ, ਤੁਸੀਂ ਤਾਂ ਪ੍ਰੂਫ ਕੱਢਣ ਨੂੰ ਕਹਿੰਦੇ ਆ, ਪਤਾ ਨਹੀਂ ਕਿਹੜੇ ਪ੍ਰੂਫ ਕੱਢਣ ਨੂੰ ਕਹਿੰਦੇ ਆ। ਜਵਾਬ ਤੇ ਦਿਓ ਨਾ, ਕੁਛ ਤੇ ਰੱਖੋ ਨਾ ਅੱਗੇ, ਤੁਸੀਂ ਤਾਂ ਕੱਖ ਵੀ ਨਹੀਂ ਰੱਖ ਰਹੇ।
पता नहीं।
ਅੱਜ ਦਾ ਲਾਈਵ ਜਿਹੜਾ ਵਾ ਇਹਦੇ ਵਿੱਚ ਕੋਈ <clears throat> ਗਾਲ ਨਹੀਂ ਮੈਂ ਕੱਢਾਂਗਾ, ਬਿਲਕੁਲ ਸਿੰਪਲ ਤਰੀਕੇ ਨਾਲ ਚੱਲਾਂਗਾ। ਸ਼ਹੀਦੀ ਦਿਹਾੜੇ ਚੱਲ ਰਹੇ ਆ, ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਮੈਂ ਕੋਈ ਗਲਤ ਗਾਲ ਕੱਢਾਂ ਮੂੰਹ ਚੋਂ, ਤੇ ਉਸ ਚੀਜ਼ ਕਰਕੇ ਮੈਂ ਥੋੜ੍ਹਾ ਜਿਹਾ ਇਸ ਚੀਜ਼ ਦਾ ਪਰਹੇਜ਼ ਰੱਖਾਂਗਾ। ਤੇ ਬਾਕੀ ਸਮਝਦਾਰ ਹੋ ਤੁਸੀਂ।
ਠੱਗ ਭਾਜੀ, ਅਸੀਂ ਤੇ ਠੱਗ ਭਾਜੀ ਸਮਝਦਾਰ ਹੈਗੇ ਹੀ ਐ। ਤੁਸੀਂ ਆਪਣੀ ਜ਼ਬਾਨ 'ਤੇ ਖਰੇ ਉਤਰਿਓ ਤੇ ਨਾ ਤੇ ਤੁਹਾਡੀ ਆਵਾਜ਼ ਮੂੰਹ 'ਚੋਂ ਕੋਈ ਗਾਲ ਨਿਕਲਣੀ ਚਾਹੀਦੀ ਹੈ, ਨਾ ਕੋਈ ਗਲਤ ਲਫ਼ਜ਼ ਨਿਕਲਣਾ ਚਾਹੀਦਾ। ਅਸੀਂ ਤਾਂ ਸਮਝਦਾਰ ਹੈਗੇ, ਪਰ ਜਿਹੜੀ ਤੁਸੀਂ ਗੱਲ ਕਹੀ ਆ ਨਾ, ਇਸ ਗੱਲ 'ਤੇ ਖਰੇ ਉਤਰਿਓ, ਆਪਣੀ ਜ਼ਬਾਨ 'ਤੇ ਖਰੇ ਉਤਰਿਓ। ਤੁਹਾਡੇ ਮੂੰਹ 'ਚੋਂ ਕੋਈ ਗਲਤ ਲਫ਼ਜ਼ ਕਿਸੇ ਲਈ ਨਿਕਲਣਾ ਨਹੀਂ ਚਾਹੀਦਾ। ਅਸੀਂ ਤੇ ਉਹ ਮਾਲਕ ਤੋਂ, ਪਰਮਾਤਮਾ ਤੋਂ ਗਲਤੀ ਮੰਨ ਲਈ ਹੈ, ਬਖਸ਼ ਲਈ ਹੈ, ਠੀਕ ਹੈ ਨਾ। ਤੇ ਜੇ ਤੁਸੀਂ ਗਾਲ ਕੱਢੀ ਫਿਰ ਤੁਹਾਨੂੰ ਪ੍ਰਸ਼ਾਦ ਚਾਹੁੰਦਾ ਚਾਹੁੰਦਾ ਪਾਉਂਗੇ, ਤੇ ਫੇਰ ਨਾ ਤੁਸੀਂ ਆਪਣੀ ਧਰਨ ਜੀ ਫੜ ਕੇ ਬੈਠੇ ਹੋ।
ਪਹਿਲਾਂ ਤੇ ਜੀ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਜੀ, ਦੋ ਵਾਰ ਸਤਿ ਸ੍ਰੀ ਅਕਾਲ, ਚਾਰ ਵਾਰ ਬੁਲਾ ਦਿੰਦੇ ਹਾਂ। ਹੁਣ ਇੱਥੇ ਬੈਠ ਕੇ ਘੂਸੀਆਂ ਨਾ ਭੋਰੋ, ਜਿਹੜੀ ਗੱਲ ਕਰਨ ਆਏ ਆ ਮੇਨ ਉਹ ਗੱਲ 'ਤੇ ਆਓ ਨਾ।
ਆ ਜਾਓ ਮੇਰੇ ਭੈਣ ਭਰਾ ਸਾਰੇ ਜਿਹੜੇ ਲਾਈਵ ਤੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਆ ਗਏ ਆ ਗਏ ਆ ਗਏ, ਸਾਰੇ ਆ ਗਏ, ਟੈਨਸ਼ਨ ਨਾ ਲੈ, ਤੇਰੀ ਬੇਹਯਾਈ ਸੁਣਨੇ ਨੂੰ ਦੇਖਣ ਨੂੰ ਤੇਰੀ ਸਾਰੇ ਆ ਗਏ, ਟੈਨਸ਼ਨ ਨਾ ਲੈ ਤੂੰ। ਅੱਗੇ ਭੌਂਕ ਕੁੱਤਿਆ, ਕੀ ਭੌਂਕਣਾ।
मस्त जोक मारा रे, या हंस रे हलकट हंस।
ਗੱਲਾਂ ਕਰਦੇ ਹਾਂ ਦੋ ਤਿੰਨ, ਜ਼ਿਆਦਾ ਨਹੀਂ ਲੰਬੀਆਂ, ਕਿਉਂਕਿ ਮੇਰੇ ਕੋਲ ਥੋੜ੍ਹਾ ਸਮੇਂ ਦੀ ਨਾ ਅੱਜ ਕੱਲ੍ਹ ਟਾਈਮ ਘੱਟ ਹੈ।
ਬਾਈ ਜੀ, ਨਾ ਤਾਂ ਤੁਹਾਡਾ ਜ਼ਿਆਦਾ ਸਮਾਂ ਮੰਗਿਆ, ਠੀਕ ਹੈ, ਅਤੇ ਨਾ ਤੁਹਾਨੂੰ ਦੋ ਤਿੰਨ ਗੱਲਾਂ ਕਰਨ ਨੂੰ ਕਿਹਾ। ਇੱਕੋ ਹੀ ਗੱਲ ਦਾ ਜਵਾਬ ਪੁੱਛਦੇ ਹਾਂ ਅਤੇ ਨਾ ਜ਼ਿਆਦਾ ਸਮਾਂ ਲੈਂਦੇ ਹਾਂ, ਠੀਕ ਹੈ ਜੀ। ਅਤੇ ਤੁਸੀਂ ਇਹ ਗੱਲ ਦੱਸ ਦਿਓ ਵੀ ਤੁਸੀਂ ਉਸ ਤੋਂ ਕੁੜੀ ਤੋਂ ਪੈਸੇ ਕਿਹੜੇ ਮੂੰਹ ਨਾਲ ਮੰਗੇ ਸੀ, ਹੈਂ? ਜੇ ਮੰਗੇ ਸੀ ਤਾਂ ਤੁਸੀਂ ਆਪਣੀ ਗਲਤੀ ਕਿਉਂ ਨਹੀਂ ਮੰਨ ਰਹੇ? ਗਲਤੀ ਮੰਨੋ ਆਪਣੀ, ਐਕਸੈਪਟ ਕਰੋ ਗਲਤੀ ਕਿ ਤੁਹਾਡੇ ਤੋਂ ਗਲਤੀ ਹੋਈ ਆ। ਬਲੌਗਰਾਂ ਦੇ ਮਗਰ ਤਾਂ ਪੈਣਾ ਬਥੇਰਾ ਜਾਣਦੇ ਹੋ।
ਤੇ ਸਮੇਂ ਦੀ ਪ੍ਰੋਬਲਮ ਆ ਹੋ ਰਹੀ ਹੈ ਕਿ ਕੰਮ ਤੋਂ ਥੋੜ੍ਹਾ ਜਿਹਾ ਸਮਾਂ ਨਹੀਂ। ਦੂਸਰਾ, ਜਿਹੜੇ ਕੁਛ ਵਿੱਚ ਜਿਨ੍ਹਾਂ ਨੂੰ ਵਹਿਮ ਹੈ, ਲੱਗਦਾ ਵਾ ਵੀ ਸ਼ਾਇਦ ਆਪਾਂ ਰੋਸਟਿੰਗ ਛੱਡ ਗਏ ਆ, ਇਹ ਵਹਿਮ ਮਨ ਚੋਂ ਕੱਢ ਦਿਓ।
ਹਾਂਜੀ, ਸਮੇਂ ਦੀ ਪ੍ਰੋਬਲਮ ਇਸ ਕਰਕੇ ਹੋ ਰਹੀ ਆ ਕਿ ਕੰਮ 'ਚੋਂ ਟਾਈਮ ਨਹੀਂ ਨਿਕਲਦਾ ਜਨਾਬ ਹੋਰਾਂ ਦਾ, ਅਤੇ ਪੰਜ ਪੰਜ ਘੰਟੇ, ਛੇ ਛੇ ਘੰਟੇ ਲਾਈਵ ਬੈਠਣ ਨੂੰ ਟਾਈਮ ਜ਼ਰੂਰ ਨਿਕਲਦਾ, ਉਦੋਂ ਕੰਮ ਮੈਂ ਹੁਣ ਕੀ ਕਹਾਂ, ਹੈ ਨਾ। ਅਤੇ ਦੂਜੀ ਗੱਲ, ਜਿਨ੍ਹਾਂ ਨੂੰ ਵਹਿਮ ਆ ਰੋਸਟਿੰਗ ਛੱਡ ਗਏ, ਹੈਂ, ਰੋਸਟਿੰਗ ਛੱਡ ਗਏ ਦਾ ਮਤਲਬ ਨਹੀਂ ਆ, ਮਤਲਬ ਇਹ ਆ ਕਿ ਤੁਹਾਡੇ ਕੋਲ ਪਬਲਿਕ ਨੂੰ ਦੇਣ ਲਈ ਜਵਾਬ ਨਹੀਂ ਹੈ ਕੋਈ, ਕੋਈ ਜਵਾਬ ਨਹੀਂ ਹੈ ਤੁਹਾਡੇ ਕੋਲ, ਕੋਈ ਐਕਸਪਲੇਸ਼ਨ ਨਹੀਂ ਹੈ ਤੁਹਾਡੇ ਕੋਲ ਪਬਲਿਕ ਨੂੰ ਦੇਣ ਲਈ ਕਿ ਇਹ ਗੱਲਾਂ ਦਾ ਜਵਾਬ ਕੀ ਦਈਆ ਦਿਆ ਜਾਵੇ ਜਿਹੜੇ ਤੁਸੀਂ ਹੁਣ ਘੂਸੀ ਭੋਰ ਚੁੱਕੇ ਹੋ।
साला ये दुख काहे खत्म नहीं होता बे?
ਇਹ ਚੀਜ਼ਾਂ ਜਿਹੜੀਆਂ ਨਾ, ਜਿਹੜਾ ਬੰਦਾ ਕਹਿੰਦੇ ਆ ਨਾ ਚੁੱਪ ਹੁੰਦਾ ਨਾ, ਉਹਦੇ ਪਿੱਛੇ ਇੱਕ ਰੀਜ਼ਨ ਹੁੰਦਾ ਚੁੱਪ ਪਿੱਛੇ।
ਸਮਝ ਗਏ ਤੁਸੀਂ ਹੁਣ ਵੀ ਠੱਗ ਭਾਜੀ ਕੀ ਸਮਝਾਉਣਾ ਚਾਹੁੰਦੇ ਹੋ? ਉਹਦੇ ਪਿੱਛੇ ਰੀਜ਼ਨ ਹੁੰਦਾ ਇੱਕ। ਰੀਜ਼ਨ ਕੀ ਹੁੰਦਾ ਕਿ ਬੰਦੇ ਨੇ ਜਿਹੜੀਆਂ ਚੁਸਤ ਚਲਾਕੀਆਂ ਕੀਤੀਆਂ, ਉਹਨਾਂ ਨੂੰ ਛੁਪਾਉਣਾ ਕਿੱਦਾਂ, ਉਹਨਾਂ ਨੂੰ ਗੋਲ ਗੱਲ ਕਰਕੇ ਘੁਮਾਉਣਾ ਕਿੱਦਾਂ।
मस्त जोक मारा।
ਜੇ ਚੁੱਪ ਹੈ ਤੇ ਅਗਲੇ ਨੂੰ ਇਹ ਚੀਜ਼ ਸੋਚਣੀ ਨਹੀਂ ਚਾਹੀਦੀ ਵੀ ਸ਼ਾਇਦ ਡਰ ਗਿਆ ਕੋਈ। ਜਿਹੜਾ ਚੁੱਪ ਹੁੰਦਾ ਨਾ, ਉਹ ਡਬਲ ਵਾਰ ਕਰਦਾ ਹੁੰਦਾ, ਇਸ ਕਰਕੇ ਚੁੱਪ ਰਹਿਣ ਵਾਲਾ ਜਿਹੜਾ ਹੁੰਦਾ ਜ਼ਿਆਦਾ ਖਤਰਨਾਕ ਹੁੰਦਾ।
ਭਾਜੀ, ਤੁਸੀਂ ਸਾਨੂੰ ਡਰਾਇਆ ਨਾ ਕਰੋ ਜੀ, ਤੁਸੀਂ ਸਾਨੂੰ ਡਰਾਈ ਜਾਂਦੇ ਹੁੰਦੇ ਹੋ, ਬਹੁਤ ਜ਼ਿਆਦਾ ਡਰਾਈ ਜਾਂਦੇ ਹੁੰਦੇ ਹੋ ਜੀ ਸਾਨੂੰ ਤੁਸੀਂ।
ਉਹਦਾ ਜਵਾਬ ਦਿਆਂਗੇ, ਚੰਗੇ ਤਰੀਕੇ ਨਾਲ ਦਿਆਂਗੇ। ਥੋੜ੍ਹਾ ਜਿਹਾ ਨਾ ਇੱਕ ਸਿਸਟਮ ਨਾਲ ਚੱਲ ਰਿਹਾ, ਕਿਉਂਕਿ ਜਵਾਬ ਦੇਣਾ ਤੇ ਦੇਣਾ ਤਰੀਕੇ ਨਾਲ ਹੈ, ਇਸ ਕਰਕੇ ਥੋੜ੍ਹਾ ਚੁੱਪ ਬੈਠਾ ਵਾਂ, ਨਾਲੇ ਸਮਾਂ ਨਹੀਂ ਹੈਗਾ, ਇਸ ਕਰਕੇ ਮੈਂ ਨਾ ਤਰੀਕੇ ਨਾਲ।
ਭਾਜੀ, ਤੁਹਾਨੂੰ ਕੀ ਔਖਾ, ਤੁਸੀਂ ਤਾਂ ਸੀ I D officer ਆ, ਤੁਹਾਨੂੰ ਜਵਾਬ ਦੇਣਾ ਕੀ ਔਖਾ? ਕਿਹੜੇ ਸਮੇਂ ਦੀ ਭਾਲ 'ਚੋਂ ਤੁਸੀਂ, ਕਿਹੜੇ ਤਰੀਕੇ ਦੀ ਭਾਲ 'ਚੋਂ, ਦੱਸੋ ਤਾਂ ਸਹੀ, ਲਫ਼ਜ਼ ਮੂੰਹ 'ਚੋਂ ਕੱਢੋ ਤਾਂ ਸਹੀ ਕੋਈ, ਕਿਹੜੇ ਤਰੀਕੇ ਨਾਲ, ਕੀ ਸਿਸਟਮ ਕਿਹੜਾ ਤੁਸੀਂ ਭਾਲਦੇ ਹੋ, ਕਿਹੜਾ ਸਮਾਂ ਨਹੀਂ ਹੈਗਾ ਹਾਲੇ, ਕਹਿਣਾ ਕੀ ਚਾਹੁੰਦੇ ਹੋ ਤੁਸੀਂ, ਹੈਂ? ਕਿ ਲਫ਼ਜ਼ ਨਹੀਂ ਹੈਗੇ ਤੁਹਾਡੇ ਕੋਲ ਕਹਿਣ ਨੂੰ ਹਾਲੇ? ਤੁਹਾਨੂੰ ਕਿਸੇ ਨੇ ਕੋਈ ਸਕ੍ਰਿਪਟ ਲਿਖ ਕੇ ਦੇਣੀ ਆ ਜਾਂ ਤੁਸੀਂ ਕੋਈ ਸਲਾਹ ਮਸ਼ਵਰਾ ਕਰਨਾ, ਹਰਪ੍ਰੀਤ ਨੇ, ਗੁਰਪ੍ਰੀਤ ਨੇ, ਤੁਸੀਂ ਆਪਸ 'ਚ ਕੋਈ ਸਲਾਹ ਮਸ਼ਵਰਾ ਇੱਦਾਂ ਦਾ ਕਰਨਾ ਕਿ ਤੁਸੀਂ ਦੁਨੀਆ ਨੂੰ ਇੱਕ ਵਾਰ ਹੋਰ ਚੂਤੀਆ ਕੱਟ ਸਕੋ ਦੁਨੀਆ ਦਾ, ਹੈਂ, ਪਬਲਿਕ ਦਾ, ਤੁਸੀਂ ਆਪਣੀ ਆਡੀਅੰਸ ਦਾ ਇੱਕ ਵਾਰ ਹੋਰ ਚੂਤੀਆ ਕੱਟ ਸਕੋ। ਕੀ ਦੇ ਕੀ ਕਹਿਣਾ ਕੀ ਚਾਹੁੰਦਾ ਤੂੰ? ਸਿੱਧੀ ਤਰ੍ਹਾਂ ਗੱਲ ਤਾਂ ਦੱਸ ਖੁੱਲ੍ਹ ਕੇ, ਗੱਲ ਕੀ ਹੋਈ ਆ?
बात तो सही है।
ਬਾਕੀ ਇਹ ਚੀਜ਼ ਸੱਚ ਹੈ ਕਿ ਬੰਦਾ ਜਿੰਨੇ ਮਰਜ਼ੀ ਚੰਗੇ ਕੰਮ ਕਰ ਲਏ, ਸੌ ਚੰਗੇ ਕੰਮ ਕਰ ਲਏ, ਤੇ ਉਹਦੇ ਵਿੱਚ ਬਾਅਦ ਚੋਂ ਕੀ ਹੈ ਜੀ, ਇੱਕ ਗਲਤ ਕੰਮ ਹੋ ਜਾਂਦਾ ਕੋਈ, ਤੇ ਉਸ ਤੋਂ ਬਾਅਦ ਪਿਛਲੇ ਜਿੰਨੇ ਚੰਗੇ ਕੰਮ ਆ ਸਾਰੇ ਜ਼ੀਰੋ ਹੋ ਜਾਂਦੇ।
ਲੈ ਵੀ ਰੋਮੀ ਠੱਗਾ ਮੰਨ ਗਿਆ ਨਾ, ਮੰਨ ਗਿਆ ਨਾ ਹੁਣ ਤੂੰ ਆਪੇ ਹੀ ਕਿ ਹਾਂ ਇੱਕ ਗਲਤ ਕੰਮ ਹੋ ਜਾਂਦਾ, ਜ਼ੀਰੋ ਹੋ ਜਾਂਦੀ ਆ, ਫਲਾਣਾ ਹੋ ਜਾਂਦੀ ਆ, ਕੁਛ ਨਹੀਂ ਹੁੰਦੀ ਹੈਗੀ। ਤੂੰ ਇੱਕ ਚੰਗਾ ਕੰਮ ਕੀਤਾ, ਸੌ ਗਲਤ ਕੰਮ ਕੀਤੇ, ਜ਼ੀਰੋ ਤੇ ਆਪੇ ਹੀ ਹੋਣੀ ਆ। ਪਰ ਤੂੰ ਇਨਡਾਇਰੈਕਟਲੀ ਮੰਨ ਗਿਆ ਨਾ ਕਿ ਤੇਤੋਂ ਗਲਤ ਕੰਮ ਹੋਇਆ। ਜੇ ਇਹੀ ਤੂੰ ਡਾਇਰੈਕਟਲੀ ਮੰਨ ਲਵੇਂ, ਗਲਤੀ ਮੰਨ ਲੈ ਆਪਣੀ ਕੀ ਗਲਤੀ ਹੋਈ ਆ ਮੇਰੇ ਤੋਂ, ਤੇਰਾ ਸਾਰੇ ਖਹਿੜਾ ਨਾ ਛੱਡ ਦੇਣ। ਤੂੰ ਤਾਂ ਸਾਲਿਆ ਲੱਤ ਉੱਤੇ ਧਰੀ ਜਾਂਦਾ।
Sorry, Babu.
ਤੇ ਜਿਹੜਾ ਵਿੱਚ ਬਾਰ-ਬਾਰ ਇੱਕ ਮੈਨੂੰ ਕੋਈ ਵੀ ਜਿੱਦਾਂ ਮਤਲਬ ਦੇਖਣ ਨੂੰ ਮਿਲਦਾ ਬਾਰ-ਬਾਰ ਇੱਕੋ ਚੀਜ਼ ਮੈਸੇਜਾਂ ਦੇ ਵਿੱਚ, ਕਮੈਂਟਾਂ ਦੇ ਵਿੱਚ ਕਿ ਚੋਰ ਚੋਰ, ਹਨਾ।
ਤੇ ਮਾਮਾ ਲੋਕ ਸੱਚ ਹੀ ਤਾਂ ਬੋਲਦੇ ਨੇ, ਝੂਠ ਥੋੜ੍ਹੀ ਬੋਲਦੇ ਆ। ਚੋਰ ਨੂੰ ਚੋਰ ਹੀ ਕਹਿਣਗੇ, ਹੋਰ ਚੋਰ ਨੂੰ ਕਿਤੇ ਉਹ ਭੈਣ ਚੋ ਰਾਜਾ ਕਹਿਣਾ।
चल बस, रुलाएगा क्या?
ਪਹਿਲੀ ਗੱਲ ਤੇ ਇਹ ਵਾ ਵੀ ਹੁਣ ਮੈਂ ਇੱਥੇ ਗਾਲ ਨਹੀਂ ਕੱਢਣਾ ਚਾਹੁੰਦਾ, ਨਹੀਂ ਤੇ ਮੈਂ ਗਾਲ ਇਹੋ ਜਿਹੀ ਵਾਣੀ ਸੀ, ਇਹੋ ਜਿਹੀ ਗਾਲ ਵਾਣੀ ਸੀ ਵੀ ਤੁਸੀਂ ਸੋਚਣਾ ਸੀ ਵੀ ਇਹ ਗਾਲ ਆਈ ਕਿੱਥੋਂ ਹੈ, ਇਹ ਸੁਣੀ ਪਹਿਲੀ ਵਾਰ ਆ, ਨਵੀਂ ਗਾਲ ਕਿੱਥੋਂ ਪੇਸ਼ ਹੋ ਗਈ ਹੈ।
ਤੇ ਮਾਮਾ ਗਾਲ ਕੱਢ ਵੀ ਨਾ ਲਈ, ਤੂੰ ਪਹਿਲਾਂ ਕਿਹਾ ਸ਼ਹੀਦੀ ਦਿਹਾੜੇ ਚੱਲਦੇ ਆ ਮੈਂ ਗਾਲ ਕੱਢਣੀ ਨਹੀਂ, ਤੇ ਮਾਮਾ ਗਾਲ ਕੱਢੀ ਵੀ ਨਾ ਕੋਈ, ਨਹੀਂ ਤਾਂ ਫਿਰ ਤੈਂ ਸੋਚਣਾ ਵੀ ਮੈਂ ਤਾਂ ਕਦੇ ਭੈਣ ਚੋ ਸੁਪਨੇ 'ਚ ਤੇ ਮੇਰੀ ਸੱਤ ਪੀੜ੍ਹੀਆਂ ਨੇ ਨਹੀਂ ਇਹ ਚੀਜ਼ ਸੋਚੀ ਹੋਣੀ ਕਿ ਗਾਲ ਇੱਦਾਂ ਦੀ ਵੀ ਹੁੰਦੀ ਆ। ਤੈਨੂੰ ਪਛਤਾਉਣਾ ਪੈ ਜਾਣਾ ਮਾਮਾ, ਮੈਂ ਗਾਲਾਂ ਦੀ ਝੜੀ ਲਾ ਛੱਡਣੀ ਫਿਰ ਤਾਂ ਪਛਤਾਉਣਾ, ਮੈਂ ਤੇਰੇ ਪੋਤੜੇ ਫਰੋਲ ਦੇਣੇ ਆ ਫਿਰ।
आप कहाँ थे ज्ञानी बाबा?
ਤੇ ਜਿਹੜੇ ਵਿੱਚ ਕਹਿੰਦੇ ਨਾ ਵੀ ਚੋਰ, ਪਹਿਲੀ ਗੱਲ ਤੇ ਇਹ ਵਾ ਵੀ ਤੁਹਾਡੀ ਮਾਂ ਕੱਢ ਕੇ ਲੈ ਗਿਆ ਮੈਂ, ਜਾਂ ਵਿੱਚੋਂ ਤੁਹਾਡੇ ਘਰੋਂ ਆ ਕੇ ਮੈਂ ਰਾਤ ਚੋਰੀ ਕਰਨ ਆਇਆ ਸੀ, ਚੋਰੀ ਵੀ ਕਰ ਗਿਆ ਤੇ ਚੋਰੀ ਵੀ ਕਰਕੇ ਹੋਰ ਵੀ ਕੁਛ ਲੈ ਗਿਆ ਸੀ ਮੈਂ, ਹੋਰ ਵੀ ਕੁਛ ਕਰ ਗਿਆ ਸੀ ਨਾਲ ਤੁਹਾਡੇ ਘਰ 'ਚ।
ਉਹ ਨਹੀਂ ਓਏ ਠੱਗ ਭਾਜੀ, ਨਹੀਂ ਨਹੀਂ, ਤੁਹਾਨੂੰ ਭੁਲੇਖਾ ਲੱਗਣ ਡਿਆ। ਉਹ ਤੁਸੀਂ ਚੋਰੀ ਤੇ ਕਰਨ ਜ਼ਰੂਰ ਗਏ ਸੀ, ਪਰ ਤੁਸੀਂ ਆਪਣੀ ਮਾਂ ਨਾਲ ਲੈ ਕੇ ਗਏ ਸੀ, ਜਿਹੜੀ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਤੁਸੀਂ ਕਿਹਦੇ ਕਿਹਦੇ ਥੱਲੇ ਪਾ ਆਏ ਹੋ। ਠੀਕ ਹੈ, ਤੁਹਾਨੂੰ ਨਹੀਂ ਪਤਾ ਲੱਗਿਆ ਤੁਸੀਂ ਆਪਣੀ ਮਾਂ ਕਿਹਦੇ ਕਿਹਦੇ ਥੱਲੇ ਪਾ ਆਏ ਹੋ, ਅਤੇ ਭੈਣ ਵੀ ਲੈ ਗਏ ਸੀ ਤੁਸੀਂ ਆਪਣੀ ਨਾਲ, ਜਿਹੜੀ ਤੁਸੀਂ ਉੱਥੇ ਹੀ ਭੁੱਲ ਭੱਲ ਆਏ ਹੋ।
भाई यहाँ पे क्या हो रहा भाई, ये कहाँ फंस गया भाई मैं।
ਕਿਹੜੀ ਇਹੋ ਜਿਹੀ ਇੱਕ ਚੀਜ਼ ਦੱਸੋ ਕਿ ਇਹੋ ਜਿਹੀ ਜਿਹੜਾ ਤੁਸੀਂ ਸਰਟੀਫਿਕੇਟ ਰੱਖਿਆ ਦਾ ਸਾਹਮਣੇ ਵੀ ਇਹ ਚੋਰ ਹੈ। ਮੈਂ ਗੱਲ ਹੁਣ ਕਹਿਣਾ ਇੱਥੇ ਵੀ ਜਿਹੜਾ ਚੋਰ ਕਹਿੰਦੇ ਆ, ਕਿਹੜਾ ਇਹੋ ਜਿਹਾ ਮੈਂ ਇਹੋ ਜਿਹਾ ਕੰਮ ਕੀਤਾ ਸੀ ਇੱਥੇ ਵੀ ਜਿਹੜਾ ਚੋਰੀ ਵਾਲਾ ਤੁਸੀਂ ਮੇਰੇ ਤੇ ਇਲਜ਼ਾਮ ਲਾ ਰਹੇ ਹੋ?
ਲੈ ਮਾਮਾ ਸੁਣ ਧਿਆਨ ਨਾਲ, ਪਹਿਲੀ ਗੱਲ ਤੂੰ ਉਸ ਕੁੜੀ ਤੋਂ ਪੈਸੇ ਮੰਗੇ ਜਿਹੜੀ ਕਿ ਤੇਰੀ ਸਬਸਕ੍ਰਾਈਬਰ ਹੈ, ਸਿਰਫ ਪੰਜ ਦਿਨ ਹੋਏ ਉਹਨੂੰ ਤੇਰੇ ਨਾਲ ਗੱਲ ਕਰਦੀ ਹੋਈ ਨੂੰ, ਠੀਕ ਆ। ਦੂਜੀ ਗੱਲ, ਤੂੰ ਤੇਰੇ ਰਿਸ਼ਤੇਦਾਰ ਮਰ ਗਏ, ਤੇਰੀ ਫੈਮਿਲੀ ਮਰ ਗਈ, ਤੇਰਾ ਪਰਿਵਾਰ ਮਰ ਗਿਆ, ਤੇਰੀ ਰਖੇਲ ਮਰ ਗਈ, ਕਿ ਤੇਰੇ ਜਿਹੜੇ ਤੇਰੇ ਨਾਲ ਤੇਰੇ ਦਗੜ ਦੱਲੇ ਤੁਰਦੇ ਹੁੰਦੇ ਤੇ ਲੋਕਾਂ ਦੇ ਘਰੇ ਜਾਣ ਨੂੰ, ਅਗਲੇ ਦੇ ਜਾ ਕੇ ਬੂਥਾ ਜਾ ਕੇ ਘਰੇ ਜਾ ਵੜਦੇ ਤੇ ਬਣ ਕੇ ਸੀ I D officer, ਕਿਉਂ ਤੇਰੇ ਨਾਲ ਦੇ ਦਗੜ ਦੱਲੇ ਮਰ ਗਏ? ਭੈਣ ਦਾ ਯਾਰਾ ਦੱਲਿਆ, ਤੇਰੇ ਯਾਰ ਦੋਸਤ, ਤੇਰੇ ਰਿਸ਼ਤੇਦਾਰ, ਭੈਣ ਭਾਈ, ਮਾਮੇ, ਚਾਚੀ, ਤਾਈ, ਫੁੱਫੀਆਂ ਦੇ ਮੁੰਡੇ ਤੇਰੇ ਸਭ ਮਰ ਗਏ ਹੈਂ? ਤੇਰੇ ਕੋਲ ਹੋਰ ਕੋਈ ਵੀ ਨਹੀਂ ਬਚਿਆ ਸਾਲਿਆ। ਹੋਰ ਇਹ ਤੋਂ ਬੜਾ ਤੈਨੂੰ ਕੀ ਪ੍ਰੂਫ ਦੇ ਦਈਏ ਗਾਂਡੂ ਨੂੰ, ਭੈਣ ਦੇ ਯਾਰ ਦੱਲੇ ਨੂੰ, ਹੈਂ? ਜੱਟ ਵੈਬ, ਰਿੰਪਲ, ਜੱਸ ਜਵੰਦਾ, ਤੈਨੂੰ ਦਿੱਤੇ ਨਹੀਂ ਸਬੂਤ? ਤੈਨੂੰ ਦਿੱਤੇ ਆ ਨਾ ਪ੍ਰੂਫ ਸਾਰਿਆਂ ਨੇ, ਸਕਰੀਨਸ਼ਾਟ ਦਿੱਤੇ ਆ ਨਾ, ਦੱਸਿਆ ਤੈਨੂੰ ਸਾਰਿਆਂ ਨੇ ਦੱਸਿਆ, ਦਿਖਾਇਆ ਤੈਨੂੰ, ਹਾਲੀਆ ਪ੍ਰੂਫ ਦਿੱਤੇ ਆ ਤੇਰੇ ਮੂਹਰੇ ਵੀ ਗਾਂਡੂ ਤੂੰ ਆਹ ਹਰਕਤ ਕੀਤੀ ਮਾਦਰ ਚੋਦ, ਜਿਹੜੀ ਕਿ ਤੈਨੂੰ ਨਹੀਂ ਕਰਨੀ ਚਾਹੀਦੀ ਸੀ। ਹੋਰ ਇਹ ਤੋਂ ਬੜਾ ਕੀ ਬਾਂਸ ਭਾਲਦਾ?
ਤੁਸੀਂ ਜ਼ਿੰਦਗੀ 'ਚ ਕਦੀ ਕੋਈ ਚੋਰੀ ਨਹੀਂ ਕੀਤੀ?
ਨਾ ਉਹ ਭਰਾਵਾ, ਨਾ ਅਸੀਂ ਕੀਤੀ ਆ, ਨਾ ਰੱਬ ਸਾਡੇ ਤੋਂ ਕਰਾਵੇ ਇਹੋ ਜਿਹਾ ਕੰਮ। ਭੈਣ ਚੋਦ ਗਾਂਡੂ ਦੱਲਿਆ, ਆਦਤਾਂ ਤੈਨੂੰ ਆ ਚੋਰੀ ਕਰਨ ਦੀਆਂ, ਵਗਾਰਾਂ ਪਾਉਣ ਦੀਆਂ, ਲੋਕਾਂ ਨੂੰ ਲੁੱਟਣ ਦੀਆਂ। ਇਹ ਤੇਰੇ 'ਚ ਨੇ ਖੂਬੀਆਂ, ਤੇਰੇ ਗਾਂਡੂ ਮਾਂ ਬਾਪ ਦੀਆਂ ਲੱਛਣ ਤੇਰੇ 'ਚ।
दिमाग खराब हो जाएगा। मैं माँ अम्मा बहन पे आ जाऊंगा, मैं इनकी इनकी अम्मा बहन पे आ जाऊंगा।
ਕਦੀ ਜ਼ਿੰਦਗੀ ਦੇ ਵਿੱਚ, ਆਪਣੇ ਲਾਈਫ ਦੇ ਵਿੱਚ ਕੋਈ ਗਲਤ ਕੰਮ ਨਹੀਂ ਕੀਤਾ?
ਨਹੀਂ ਕੀਤਾ ਓਏ ਭਰਾਵਾ, ਨਹੀਂ ਕੀਤਾ। ਹੁਣ ਤੈਨੂੰ ਭੈਣ ਚੋਦ ਲਿਖ ਕੇ ਸਟਾਂਪ ਪੇਪਰ ਤੇ ਦਈਏ ਵੀ ਨਹੀਂ ਕੀਤਾ ਗਲਤ ਕੰਮ। ਤੂੰ ਭੈਣ ਦੇ ਯਾਰਾ ਦੱਲਿਆ, ਜਿਹੇ ਜਿਹੇ ਤੂੰ ਕੀਤੇ ਆ ਉਹੋ ਜਿਹੇ ਤਾਂ ਨਹੀਂ ਕੀਤੇ ਹੈਗੇ।
ਮੈਂ ਜੇ ਕਿਸੇ ਕੋਲੋਂ ਹੈਲਪ ਮੰਗੀ ਇੱਕ ਰਿਸ਼ਤਾ ਸਮਝ ਕੇ।
ਉਹ ਭੈਣ ਦੇ ਯਾਰ ਦੱਲਿਆ, ਇਹ ਤਾਂ ਦੱਸ ਤੇ ਰਿਸ਼ਤਾ ਕਿਹੜਾ ਸੀ, ਕਾਹਦਾ ਰਿਸ਼ਤਾ ਸਮਝਿਆ ਤੇ ਤੂੰ? ਤੇਰੇ ਆਪ ਦਾ ਭੈਣ ਦੇ ਯਾਰਾ ਕੋਈ ਤੇਰੀ ਭੈਣ ਬਚੀ ਨਹੀਂ ਤੀ, ਤੇਰੀ ਕੋਈ ਸਕੀ ਭੈਣ, ਕੋਈ ਮਾਸੀ ਦੀ ਕੁੜੀ, ਕੋਈ ਮਾਮੇ ਦੀ ਕੁੜੀ, ਕੋਈ ਸਾਲੇ ਅੰਕਲ ਦੀ ਕੁੜੀ, ਕੋਈ ਪੜੋਸ ਪੜੋਸੀਆਂ ਦੇ ਕੁੜੀ, ਕੋਈ ਕੋਈ ਭੈਣ ਤੇਰੀ ਹੋਰ ਬਚੀ ਨਹੀਂ ਤੀ ਦੁਨੀਆ ਤੇ। ਤੇਰੀ ਪੰਜ ਦਿਨ ਦੀ ਜਿਹੜੀ ਸਬਸਕ੍ਰਾਈਬਰ ਤੀ ਤੇਰੀ ਉਹੀ ਭੈਣ ਸੀ, ਤੈਨੂੰ ਉਹਦੇ ਤੇ ਲੋੜ ਪਈ। ਤੇਰੇ ਹਰਪ੍ਰੀਤ, ਤੇਰਾ ਗੁਰਪ੍ਰੀਤ, ਤੇਰੇ ਨਾਲ ਦੇ ਸੰਗੀ ਸਾਥੀ, ਤੇਰੇ ਲਾਈਵ ਬਹਿਣ ਵਾਲੇ ਸਭ ਮਰ ਗਏ ਤੇ ਸਭ ਹੀ ਮਰ ਗਏ ਤੇ ਭੈਣ ਦਾ ਯਾਰਾ ਦੱਲਿਆ, ਜਿਹੜੀਆਂ ਤੂੰ ਭੈਣ ਦਾ ਯਾਰਾ ਇਹ ਸ- ਸਫਾਈਆਂ ਦੇਈ ਜਾਂਦਾ ਤੂੰ, ਭੈਣ ਦੀ ਲੰਨ ਤੇਰੀ ਗਾਂਡੂ ਦੀ।
तेरा बाप यहाँ छोड़कर गया था कि तेरी माँ?
ਮੈਂ ਨਹੀਂ ਗਲਤੀ ਕੀਤੀ, ਗਲਤ ਦੂਜਾ ਵਾ ਜਿੰਨੇ ਉਸ ਚੀਜ਼ ਦੀ ਹਾਂ ਹਾਮੀ ਭਰ ਕੇ ਤੇ ਫਿਰ ਅੱਗਾ ਉਲਟਾ ਫਸਾਉਣ ਦੀ ਕੋਸ਼ਿਸ਼ ਕੀਤੀ। ਬਾਕੀ ਉਹ ਗੱਲਾਂ ਮੈਂ ਸਾਰਿਆਂ ਦੇ ਸਾਹਮਣੇ ਵਿਦ ਪ੍ਰੂਫ ਲੈ ਕੇ ਆਵਾਂਗਾ, ਥੋੜਾ ਜਿਹਾ ਸਮਾਂ ਦਿਓ।
ਤੇ ਮਾਮਾ ਹੁਣ ਤੱਕ ਗਾਂਡ ਦਿੰਦਾ ਸੀ, ਜਿਹੜੇ ਇੰਨੇ ਦਿਨ ਭੈਣ ਦਾ ਯਾਰਾ ਪਏ ਸੀਗੇ, ਤੈਨੂੰ ਹੁਣ ਤੱਕ ਮੰਗਦੇ ਆ ਤੇ ਤੋਂ ਮਹੀਨਾ ਹੋ ਚੱਲਿਆ ਗੱਲ ਨੂੰ, ਨਾ ਮਹੀਨਾ ਵੀ ਕਿ ਦੋ ਮਹੀਨੇ ਹੋ ਗਏ ਭੈਣ ਦਾ ਯਾਰਾ, ਗੱਲ ਹੀ ਹੁਣ ਮਹੀਨਾ ਪਹਿਲਾਂ ਆਈ ਆ। ਜਿੱਦਾਂ ਗਾਂਢ ਦਿੰਦਾ ਸੀ, ਜਿੱਦਾਂ ਕੀ ਕਰਦਾ ਸੀ, ਹੁਣ ਰੱਖਦੇ, ਹੁਣ ਵੀ ਤਾਂ ਲਾਈਵ 'ਚ ਭੈਣ ਦਾ ਯਾਰਾ ਬਹਿਣਾ ਹੀ ਆ, ਹੁਣ ਰੱਖਦੇ ਪ੍ਰੂਫ ਕਿੱਥੇ ਨੇ?
मजा आया।
ਠੀਕ ਹੈ ਨਾ? ਗਾਲਾਂ ਗੂਲਾਂ ਜਿਹੜੀਆਂ ਤੁਸੀਂ ਸੋਚਦੇ ਨਾ, ਗਾਲਾਂ ਗਾਲਾਂ ਤੇ ਮੈਂ ਇਹੋ ਜਿਹੀਆਂ ਕੱਢੂੰਗਾ। ਬਾਕੀ ਰਹੀ ਗੱਲ, ਮੈਂ ਇਹੋ ਹੀ ਚਾਹੁੰਦਾ ਵਾਂ ਵੀ ਥੋੜਾ ਜਿਹਾ ਸਮਾਂ ਮਿਲਣ ਦਿਓ, ਤਰੀਕੇ ਨਾਲ ਜਵਾਬ ਦਿਆਂਗੇ, ਵਧੀਆ ਤਰੀਕੇ ਨਾਲ।
ਤੁਸੀਂ ਯਾਦ ਕਰੋਗੇ ਕਿ ਕਿਸੇ ਨੇ ਮਤਲਬ ਜਵਾਬ ਦਿੱਤਾ। ਐਦਾਂ ਨਹੀਂ, ਗੱਲਾਂ ਨਾਲ ਨਹੀਂ, ਪੂਰਾ ਮਤਲਬ ਮੈਂ ਕਹਿੰਦਾ ਵੀ ਪਤਾ ਤੁਹਾਨੂੰ ਵੀ ਲੱਗ ਹੀ ਜਾਣਾ।
ਹਾਏ ਮਾਦਰ ਚੋਦ ਵਿੱਚ ਲੈਣੀ ਦਾ ਸਾਲਾ ਗਾਲਾਂ ਦਾ, ਗਾਲਾਂ ਤੈਨੂੰ ਹੀ ਆਉਂਦੀਆਂ। ਤੈਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਦੱਖੂ ਦਾਣਾ ਬਹੁਤ ਵਧੀਆ ਦਊਂਗਾ ਜੇ ਮਾਦਰ ਚੋਦ ਤੂੰ ਹੁਣ ਗਾਲਾਂ ਗੂਲਾਂ ਵਾਲੀ ਗੱਲ ਬਸ ਨੂੰ ਆਇਆ, ਠੀਕ ਆ? ਤੂੰ ਭੈਣ ਚੋਦ ਜਵਾਬ ਦਿੱਤੋ ਕੀ ਦੇ, ਤੂੰ ਦੇ ਤਾਂ ਹੋ ਨਹੀਂ ਰਿਹਾ ਤੇਤੇ ਜਵਾਬ। ਭੈਣ ਦੇ ਲੰਨਾ 'ਚ ਜਵਾਬ ਦੇਣ ਦੇਣ ਜੋਗਾ ਹੁੰਦਾ ਤੂੰ ਉੱਦਣ ਦਾ ਜਵਾਬ ਦੇ ਦਿੰਦਾ। ਕੀ ਕੀ ਤੂੰ ਦਿਖਾਉਣਾ ਚਾਹੁੰਦਾ, ਕੀ ਦਿਖਾਏਂਗਾ? ਵੀ ਤੇਲ ਬੋਰੀ ਲੈ ਕੇ ਆਇਆ, ਕੋਡਾ ਹੋਇਆ, ਕੱਲੇ ਕੱਲੇ ਨੂੰ ਕਹਿ ਰਿਹਾ ਵੀ ਆਓ ਚੜੋ ਮੇਰੇ ਤੇ, ਚੜੋ ਮੇਰੀ ਮਾਂ ਤੇ, ਚੜੋ ਮੇਰੀ ਭੈਣ ਤੇ। ਭੈਣ ਦੀ ਲੰਨ ਤੇਰੀ ਦੱਲੇ ਦੀ, ਇਹ ਦਿਖਾਉਣਾ ਹੋਊਗਾ ਤੂੰ? ਇਹ ਪ੍ਰੂਫ ਦੇਣੇ ਆ ਵੀ ਮੈਂ ਗਾਂਡੂ ਸੀ, ਗਾਂਡੂ ਹੈ ਤੇ ਗਾਂਡੂ ਹੀ ਰਹੂੰਗਾ, ਇਹ ਦਿਖਾਉਣਾ ਤੂੰ? ਭੈਣ ਦਾ ਲੰਨ ਦੱਲਾ ਸਾਲਾ, ਭੈਣ ਦਾ ਲੰਨਾ ਤੈਨੂੰ ਮੁਲਕ ਪੁੱਛੀ ਕੀ ਜਾਂਦਾ ਹੈਂ? ਭੈਣ ਦੀ ਲੰਨ ਤੇਰੀ ਦੀ, ਤੂੰ ਕਹਿੰਦਾ ਕੀ ਆ?
वाह क्या सीन है, वाह क्या सीन है।
ਬਾਕੀ ਰਹੀ ਗੱਲ, ਇੱਥੇ ਚੰਗੇ ਕੰਮ ਕੀਤੇ ਹੀ, ਅੱਜ ਤੱਕ ਕੋਈ ਗਲਤ ਕੰਮ ਨਹੀਂ ਕੀਤਾ। ਜਾਂ ਤੇ ਪਿਛਲੇ ਕੋਈ ਦੱਸੋ ਵੀ ਹਾਂ ਵੀ ਆਹ ਕੰਮ ਕੋਈ ਗਲਤ ਕੀਤਾ ਜਾਂ ਆਹ ਠੱਗੀ ਮਾਰੀ ਹੈ ਜਾਂ ਆਹ ਕਿਸੇ ਕੋਲੋਂ ਮਤਲਬ ਆਪਾਂ ਗਲਤ ਕੰਮ ਕਰ ਲਿਆ। ਚੰਗੇ ਕੰਮ ਕੀਤੇ, ਸੌ ਚੰਗੇ ਕੰਮ ਕੀਤੇ, ਤੇ ਇੱਕ ਇਹੋ ਜਿਹੀ ਚੀਜ਼ ਕਰਕੇ ਮੈਨੂੰ ਬਦਨਾਮ ਕੀਤਾ ਗਿਆ, ਕਿਉਂਕਿ ਸਾਨੂੰ ਇਸ ਚੀਜ਼ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀ ਕੀਤੀ ਗਈ ਕਿ ਆਪਾਂ ਜੋ ਕਰ ਰਹੇ ਹਾਂ ਨਾ, ਉਹ ਚੀਜ਼ ਬਰਦਾਸ਼ਤ ਨਹੀਂ ਹੋ ਰਹੀ ਲੋਕਾਂ ਨੂੰ, ਕਿਉਂਕਿ ਆਪਣਾ ਪੰਜਾਬ ਹੈ ਨਾ, ਪੰਜਾਬ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਵੈਸੇ ਵੀ ਹੈ ਇੱਕ ਰੀਤ ਹੈ ਵੀ ਜਿਹੜਾ ਬੰਦਾ ਵੀ ਅੱਗੇ ਵੱਧਦਾ ਨਾ ਤੇ ਉਹ ਤੋਂ ਜੈਲਸੀ ਬੜੀ ਹੈ ਲੋਕਾਂ 'ਚ।
ਉਹ ਮਾਂ ਯਾਵਿਆ, ਕਿਹੜੇ ਭੈਣ ਚੋਦ ਦੱਲੇ ਨੇ ਕਿਹਾ ਜੈਲਸੀ ਬੜੀ ਆ? ਤੇਰੀ ਆਪਦੀ ਆਵਾਜ਼ ਤਾਂ ਤਤਲਾ ਰਹੀ ਆ ਬੋਲਦੇ ਹੋਏ, ਤੇਤੋਂ ਬੋਲਿਆ ਤਾਂ ਸਿੱਧਾ ਨਹੀਂ ਜਾਂਦਾ ਹੈਗਾ। ਤੂੰ ਗੱਲ, ਤੈਨੂੰ ਇਹ ਤਾਂ ਪਤਾ ਨਹੀਂ ਲੱਗ ਰਿਹਾ ਤੂੰ ਗੱਲ ਕਰਨੀ ਕੀ ਆ, ਕਹਿਣਾ ਕੀ ਆ, ਤੈਨੂੰ ਇਹ ਤਾਂ ਪਤਾ ਨਹੀਂ ਲੱਗ ਰਿਹਾ ਹੈਗਾ। ਕਿਹੜਾ ਤੂੰ ਉਹ ਤੋਂ ਦਸ ਹਜ਼ਾਰ ਰੁਪਈਆ ਲੈ ਕੇ ਅੱਗੇ ਵੱਧ ਜਾਣਾ ਸੀਗਾ, ਕਿਹੜੀ ਤੂੰ ਕੋਠੀਆਂ ਪਾ ਲੈਣੀ ਤੂੰ ਤੋਂ ਦਸ ਹਜ਼ਾਰ ਰੁਪਈਆ ਲੈ ਕੇ, ਹੈਂ? ਭੈਣ ਦਾ ਯਾਰਾ, ਕੀ ਤੈਨੂੰ ਪਤਾ ਲੱਗ ਰਿਹਾ ਤੂੰ ਕਹਿ ਕੀ ਰਿਹਾ, ਕੀ ਤੂੰ ਕਹਿਣਾ ਏ? ਤੈਨੂੰ ਆਪ ਨੂੰ ਤਾਂ ਪਤਾ ਨਹੀਂ। ਭੈਣ ਦੀ ਲੰਨ ਤੇਰੀ ਦੀ, ਆਹ ਦਸ ਹੱਥ 'ਚ ਪਾਈ ਫਿਰਦਾ ਮੁੰਦਰੀ, ਇਹ ਘੱਟੋ ਘੱਟ ਭੈਣ ਦੇ ਲੋੜੇ ਦੀ ਵੀਹ ਹਜ਼ਾਰ ਦੀ ਹੋਊਗੀ, ਪੰਦਰਾਂ ਦੀ ਹੋਊਗੀ। ਤੇਰਾ ਇਹੀ ਰੱਖ ਕੇ ਸਰ ਜਾਣਾ ਤੈਨੂੰ, ਰੱਖਦਾ ਵੇਚਦਾ। ਭੈਣ ਚੋਦ ਦੀ ਤੂੰ ਕਾਢਾ ਕਢਾਉਣਾ ਜੇ ਇਹੋ ਜਿਹੇ ਟਾਈਮ ਨਾਲ ਕੰਮ ਆਈ ਤੇਰੇ। ਬੇਇੱਜ਼ਤੀ ਕਰਵਾਤੀ ਸਾਰੇ ਭੈਣ ਚੋ ਪੰਜਾਬ 'ਚ ਤੇਰੀ।
सही पकड़े हैं।
ਉਹ ਮਤਲਬ ਲੋਕਾਂ ਨੂੰ ਇੰਨੀ ਕੁ ਜ਼ਿਆਦਾ ਸਾੜਾ ਕਹਿ ਲਓ ਚਾਹੇ ਜੈਲਸੀ ਕਹਿ ਲਓ ਵੀ ਅੱਗੇ ਵੱਧ ਰਹੇ ਆ, ਫਿਰ ਜੈਲਸੀ ਆ। ਜੇ ਜੈਲਸੀ ਨਾ ਹੁੰਦੀ ਤੇ ਫਿਰ ਇੰਨੀ ਕਰਨ ਦੀ ਲੋੜ ਕੀ ਸੀ?
ਸਾੜਾ ਸਾੜਾ ਬਾਈ, ਸਾਰੇ ਲੋਕਾਂ ਨੂੰ ਸਾੜਾ ਏ। ਕਿਉਂ? ਕਿਉਂਕਿ ਚੌੜੇ ਚਿੱਤੜਾਂ ਵਾਲਾ ਅੰਬਾਨੀ ਅਡਾਨੀ ਤੋਂ ਉੱਤੇ ਪਹੁੰਚ ਗਿਆ। ਲੋਕਾਂ ਤੋਂ ਜਰਿਆ ਨਹੀਂ ਜਾਂਦਾ ਹੁਣ ਇਹ ਭੈਣ ਦਾ ਲੰਨ ਚੌੜੇ ਚਿੱਤੜਾਂ ਵਾਲਾ ਵੀ ਇਹ ਐਡਾ ਭੈਣ ਦਾ ਲੰਨ ਮਿਲੀਅਨ ਤੇ ਇਹਦੇ ਭੈਣ ਚੋ ਸਬਸਕ੍ਰਾਈਬਰ ਹੋ ਗਏ ਹੈਂ, ਐਡਾ ਤਕੜਾ ਫੇਮਸ ਹੋ ਗਿਆ ਇਹ, ਜਰਿਆ ਨਹੀਂ ਜਾਂਦਾ ਲੋਕਾਂ ਤੋਂ। ਸਹੀ ਕਹਿ ਰਿਹਾ ਤੂੰ। ਤੇਰੀ ਗਾਂਡ ਨਹੀਂ ਨਾ ਮਾਰੀ ਕਿਸੇ ਨੇ ਭੈਣ ਦਾ ਲੌੜਿਆ ਤੈਨੂੰ ਕੋਡਾ ਕਰਕੇ। ਲਓ ਵੀ ਮਿੱਤਰੋ, ਇਸੇ ਦੇ ਨਾਲ ਕਰਦੇ ਹਾਂ ਵੀਡੀਓ ਨੂੰ ਸਮਾਪਤ। ਇਹਦੇ ਲਾਈਵ ਦਾ ਅਗਲਾ ਪਾਰਟ ਲੈ ਕੇ ਆਵਾਂਗੇ ਜ਼ਰੂਰ ਜਲਦੀ ਤੁਹਾਡੇ ਸਾਹਮਣੇ। ਤੇ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਤੇ ਮਿਲਦੇ ਹਾਂ ਆਪਾਂ ਜਲਦੀ ਇਹਦੇ ਅਗਲੇ ਪਾਰਟ ਦੇ ਨਾਲ।
ਭੌਂਕਦੇ ਆ ਸਾਲੇ ਕੁਝ ਕਰਦੇ ਨਹੀਂ, ਗੱਜਦੇ ਜੋ ਸੁਣਿਆ ਮੈਂ ਵਰਦੇ ਨਹੀਂ। ਸਾਡੇ ਡਿੱਕੇ ਚੜੇ ਜਿਹੜੇ ਵੱਡੇ ਬਦਮਾਸ਼, ਮੂੰਹ ਬਦਮਾਸ਼ੀ ਵੱਲ ਕਰਦੇ ਨਹੀਂ। ਆਓ ਕਿਦੇ ਕਿਦੇ ਧੁੰਨੀ ਤੱਕ ਜਾ ਕੇ ਲੱਗਣੀ, ਮੇਰੀ ਕਲਮ ਚੋਂ ਨਿਕਲੀ ਹੋਈ ਲੈਣ ਨੂੰ ਪਤਾ।